ਬੀਸੀ ਦੇ ਵਿੱਚ ਇੱਕ ਹਿਊਮਨ ਰਾਈਟਸ ਟ੍ਰਿਬਿਊਨਲ ਨੇ ਇੱਕ ਫੈਸਲਾ ਦਿੱਤਾ। ਫੈਸਲਾ ਬੜਾ ਹੈਰਾਨੀਜਨਕ ਹੈ। ਫੈਸਲਾ ਇਸ ਤਰ੍ਹਾਂ ਹੋਇਆ ਕਿ ਹਸਬੈਂਡ ਵਾਈਫ ਦੀ ਕੰਪਨੀ ਹੈ, ਉਹਨਾਂ ਨੇ ਆਪਣੀ ਕੰਪਨੀ ਦੇ ਵਿੱਚ ਕਿਸੇ ਬੰਦੇ ਨੂੰ ਹਾਇਰ ਕਰ ਲਿਆ। ਜਦੋਂ ਹਾਇਰ ਕੀਤਾ ਜਾਂਦਾ ਤੇ ਉਹਦੇ ਵਿੱਚ ਉਹਨਾਂ ਦਾ ਕਾਲਮ ਸੀਗਾ, ਕਾਲਮ 'ਚ ਲਿਖਿਆ ਸੀ ਮੇਰਾ ਨੋ ਕ੍ਰਿਮੀਨਲ ਰੈਕੋਰਡ। ਉਹ ਬੰਦੇ ਨੇ ਕ੍ਰਿਮੀਨਲ ਕਿਹਾ ਵੀ ਮੇਰਾ ਨੋ ਕ੍ਰਿਮੀਨਲ ਰੈਕੋਰਡ ਹੈ ਤੇ ਉਹ ਉਹਨਾਂ ਨੂੰ ਹਾਇਰ ਕਰ ਲੈਂਦੇ। It's a technical company ਕੋਈ ਮੇਰੇ ਖਿਆਲ ਸਮਥਿੰਗ ਟੂ do with ਜਿਹੜਾ ਮਾਈਕਰੋਸਾਫਟ ਵਗੈਰਾ ਇਹੋ ਜਿਹੀ ਉਹਦੇ ਨਾਲ ਸੰਬੰਧਿਤ ਹੈਗੀ ਆ, ਅ, ਸ਼ਾਇਦ ਕੰਪਿਊਟਰ ਕੰਪਨੀ ਹੈ। ਔਰ ਉਹਦੇ ਵਿੱਚ ਉਹਨਾਂ ਨੇ ਉਹਨੂੰ ਹਾਇਰ ਕਰ ਲਿਆ ਉਸ ਬੇਸ ਦੇ ਉੱਤੇ। ਕਾਲ ਆਈ ਸੀ, ਮੈਂ ਲੈ ਲਾਂ? ਹਾਂਜੀ, ਯਾ, ਹਾਂ, ਸੌਰੀ, ਮੈਨੂੰ ਦੁਬਾਰੇ ਕਾਲ ਕਰੋਗੇ ਜੀ? Something is not right. ਮੈਨੂੰ ਮੈਂ ਤੁਹਾਡੀ ਪਲੀਜ਼ ਮੈਨੂੰ ਫੇਰ ਕਾਲ ਕਰੋ ਜੀ, ਮੈਂ ਤੁਹਾਡੀ ਕਾਲ ਲੈਣੀ ਚਾਹੁੰਦਾ। I want to talk to you, ਕਿ ਜਿੰਨਾ ਤੁਹਾਡੀਆਂ ਆਵਾਜ਼ ਆਉਂਦੀਆਂ ਨੇ, ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਲਾਈਵਲੀ ਕਰਨਾ ਚਾਹੁੰਦਾ ਜੀ ਮੈਂ। ਅ, ਲਓ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਕਿੱਥੋਂ ਬੋਲ ਰਹੇ ਹੋ ਜੀ?
ਨੱਥ ਸਾਹਿਬ, ਸਤਿ ਸ਼੍ਰੀ ਅਕਾਲ, ਪਿਆਰਾ ਸਿੰਘ।
ਅ, ਪਿਆਰਾ ਸਿੰਘ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਓ ਓ ਓ ਓ ਓ ਓ।